ਮਾਲਵਿੰਦਰ ਮਾਲੀ ਆਖਰ ਅੱਤਵਾਦੀ ਸਾਫਤ ਹੋਇਆ ਕਿ ਨਾ ਹੋਇਆ ਤੇ ਉਹਦੇ ਕੋਲੇ ਉਹ ਖਤਰਨਾਕ ਹਥਿਆਰ ਸੀ ਜਿਹਦਾ ਹਕੂਮਤਾਂ ਕੋਲੇ ਤੋੜ ਹੈ ਨਹੀਂ ਸੀ ਉਹ ਹਥਿਆਰ ਕਿਹੜਾ ਸੀ ਵਿਚਾਰ ਦਾ ਹਥਿਆਰ ਸੀ ਹੋਰ ਕੋਈ ਵੀ ਹਥਿਆਰ ਤਲਵਾਰ ਦਾ ਜਵਾਬ ਹਕੂਮਤਾਂ ਦੇ ਦਿੰਦੀਆਂ ਕਿਉਂਕਿ ਬੜਾ ਸੌਖਾ ਕਿਸੇ ਨੂੰ ਐਨਐਸਏ ਲਾ ਕੇ ਜੇਲ੍ਹ 'ਚ ਸਿੱਟਣਾ ਤੇ ਮਾਲਵਿੰਦਰ ਮਾਲੀ ਲੈ ਕੇ ਇਸੇ ਦੀ ਸੀ ਕਿਉਂਕਿ ਉਹ ਪ੍ਰੋ ਪੰਜਾਬ ਸੀ ਪੰਜਾਬ ਹਮੈਤੀ ਸੀ ਤੇ ਪੰਜਾਬ ਹਮੈਤੀ ਨਾਲ ਐਈ ਹੋਣੀ ਚਾਹੀਦੀ ਜੇ ਤੁਸੀਂ ਮੇਰੇ ਨਾਲ ਸਹਿਮਤ ਹੈਗੇ ਹੋ ਤਾਂ ਚੁੱਪ ਕਰ ਜਿਓ ਜੇ ਤੁਸੀਂ ਵੀ ਮੰਨ ਲਿਆ ਕੋ ਲੜਨ ਲਿਖਣ ਬੋਲਣ ਵਾਲਾ ਜੇ ਹੱਕ ਕੀ ਖੜਨ ਜੋਗੇ ਹੈਗੇ ਹੋ ਕਿਉਂਕਿ ਅਸੀਂ ਅਕਸਰ ਕਹਨੇ ਹੁੰਨੇ ਆ ਓਏ ਆਪਦੇ ਹੱਕਾਂ ਖਾਤਰ ਲੜੋ ਲਿਖੋ ਬੋਲੋ ਤੇ ਮੰਨ ਲੀ ਇਹ ਤਿੰਨੇ ਕੰਮ ਕਰਦਾ ਸੀ ਉਹ ਲੜਦਾ ਸੀ ਉਹ ਲਿਖਦਾ ਸੀ ਉਹ ਬੋਲਦਾ ਸੀ ਤੇ ਜੇ ਲੜਨ ਲਿਖਣ ਬੋਲਣ ਜੋਗੇ ਹੈ ਨਹੀਂ ਤਾਂ ਲੜਨ ਲਿਖਣ ਬੋਲਣ ਵਾਲੇ ਦੇ ਪਿੱਛੇ ਹੀ ਖੜਜੋ ਜੇ ਪਿੱਛੇ ਖੜਨ ਜੋਗੇ ਹੈਗੇ ਹੋ ਤਾਂ ਇਹ ਪੋਸਟ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਨਹੀਂ ਫਿਰ ਇਹਨੂੰ ਸ਼ੇਅਰ ਨਾ ਕਰ ਲਿਓ ਜੀ ਜਿਨ੍ਹਾਂ ਨੂੰ ਆਪਣੀ ਆਵਾਜ਼ ਸਮਝ ਕੇ ਭੇਜ ਰਹੇ ਆ ਨਾ ਜਤਾਜਤਾ ਕੇ ਉਹੀ ਸਾਡੀ ਅੱਜ ਸੰਗੀ ਘੋਟਣ ਤੇ ਲੱਗੇ ਹੋਇਆ ਤੇ ਅੱਜ ਇੱਕ ਮਿੱਤ ਗੈਨਨਾ ਦਾ ਬੰਦਾ ਤੇ ਸਰਕਾਰ ਦੇ ਬਣਾਏ ਹੋਏ ਗਊ ਕਮਿਸ਼ਨ ਦਾ ਮੈਂਬਰ ਆ ਤੇ ਐਫ ਆਰ ਦਰਜ ਕਰਾਉਣ ਵਾਸਤੇ ਉਹ ਸ਼ਿਕਾਇਤ ਕੀ ਕਰਦਾ ਕਹਿੰਦਾ 16 9 2024 ਨੂੰ ਮੈਂ ਇੱਕ ਮੱਗੇ ਇੱਕ ਚੈਨਲ ਦੇ ਉੱਤੇ ਮਾਲਵਿੰਦਰ ਮਾਲੀ ਦੀ ਕਹਿੰਦਾ ਇੰਟਰਵਿਊ ਦੇਖ ਰਿਹਾ ਸੀ ਜਿਹਦੇ ਵਿੱਚ ਉਹ Hindu Devi Devta ali ਜਿਹੜੀ ਤੁਲਣਾ ਕੀਤੀ ਉਹ ਕਹਿੰਦਾ ਰਾਜਨੀਤਿਕਾਂ ਨਾਲ ਕਰ ਰਿਹਾ ਸੀ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਅੱਜ ਤੋਂ ਕੋਸ਼ਿਸ਼ ਕੀਆ ਇੱਕ ਦੋ ਦਿਨ ਪਹਿਲਾਂ ਆਮ ਆਦਮੀ ਪਾਰਟੀ ਦਾ ਸੁਪਰੀਮੋ ਦਿੱਲੀ 'ਚ ਖੜ ਕੇ ਕਹਿ ਕੀ ਰਿਹਾ ਸੀ ਕਹਿੰਦਾ ਵੀ ਮੈਨੂੰ ਵੀ ਹੁਣ ਕੀ ਆ ਸੀਤਾ ਮਾਤਾ ਵਾਂਗੂ ਕਹਿੰਦਾ ਕਿ ਅਗਲੀ ਪ੍ਰੀਖਿਆ ਦੇਣੀ ਪੈਣੀ ਆ ਤੇ ਉਹ ਆਪਦਾ ਕੰਪੈਰੀਜ਼ਨ ਦੇਵੀ-ਦੇਵਤਾ ਨਾਲ ਕਰ ਰਿਹਾ ਸੀ ਕਿ ਨਹੀਂ ਕਰ ਰਿਹਾ ਸੀ ਇਹ ਗੱਲ ਬਾਰੇ ਜਰੂਰ ਦੱਸਿਓ ਤੇ ਸ਼ਿਕਾਇਤ ਕਰਤਾ ਕਹਿੰਦਾ ਵੀ ਇਸੇ ਕਰਕੇ ਸਾਡੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ ਆ ਤੇ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਪੜਕਾਇਆ ਇਹਦੇ ਵੱਲੋਂ ਇਸ ਕਰਕੇ ਕੀ ਆ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ ਤੇ ਮੈਂ ਇੱਕ ਦੱਸ ਦਿਆ ਕਿ ਮਾਲੀਕ ਕੋਈ ਕੋਈ ਵਾਹੀਆਤ ਬੰਦਾ ਜਿਹੜਾ ਹਰ ਮੁੱਦੇ ਤੇ ਇਕੱਲਾ ਪੰਜਾਬ ਦਾ ਬੰਦਾ ਵਾਂਗ ਕਿਣਦਾ ਜਿਹੜਾ ਹਰ ਮੁੱਦੇ ਦੇ ਉੱਤੇ ਆਪਣੀ ਬੇਵਕ رائے ਰੱਖਦਾ ਜਿਹੜੀ ਉਹਨੂੰ ਸਹੀ ਲੱਗਦੀ ਆ ਹਰ ਥਾਂ ਤੇ ਹਰ ਇੱਕ ਬੰਦਾ ਸਹੀ ਨਹੀਂ ਹੋ ਸਕਦਾ ਉਹਨੇ ਲੱਖੇ ਸੰਧਾਨੇ ਖਿਲਾਫ ਵੀ ਦੀਪ ਸਿੱਧੂ ਖਿਲਾਫ ਵੀ ਅਮਰਤਪਾਲ ਖਿਲਾਫ ਵੀ ਜਿੱਥੇ ਜਿੱਥੇ ਉਹਨੂੰ ਗਲਤ ਲੱਗਦੇ ਸੀ ਉਹਨਾਂ ਖਿਲਾਫ ਉਹ ਬੋਲਦਾ ਰਿਹਾ ਤੇ ਲੋਕਾਂ ਤੋਂ ਗਾਲਾਂ ਵੀ ਖਾਂਦਾ ਰਿਹਾ ਤੇ ਅੱਜ ਮੈਂ ਕਿਹਾ ਬੜੇ ਸੋਸ਼ਲ ਮੀਡੀਆ ਇਨਫਲੂਐਂਸਰ ਰਹਿ ਗਏ ਆ ਤਾਂ ਹੋਰ ਬਹੁਤ ਭਰਾ ਨੇ ਮੈਂ ਕਿਹਾ ਸਾਡੇ ਅਰਕੇ ਵੀ ਬਹੁਤ ਮੌਕੇ ਤੇ ਕਿਤੇ ਨਾ ਕਿਤੇ ਸਮਾਜਿਕ ਵਿਰੋਧ ਨੂੰ ਬਰਦਾਸ਼ਤ ਕਰਨ ਦਾ ਮਾਦਾ ਨਾਂ ਰੱਖਣ ਕਰਕੇ ਕਿਤੇ ਨਾ ਕਿਤੇ ਚੁੱਪ ਕਰ ਜਾਂਦੇ ਆ ਤੇ ਪੰਜਾਬ ਦਾ ਇੱਕੋ ਇੱਕੋ ਵਾਹੀਆਤ ਬੰਦਾ ਜਿਹੜਾ ਹਰ ਮੁੱਦੇ ਦੇ ਉੱਤੇ ਆਪਣੀ ਬੇਵਾਕ رائے ਰੱਖਦਾ ਤੇ ਗੁਰਵਾਨੀ ਨੂੰ ਕੋਟ ਕਰਦਾ ਹੋਇਆ ਰੱਖਦਾ ਉਹ ਬੰਦਾ ਆਪਣੀਆਂ ਸੰਸਥਾਵਾਂ ਵਿੱਚ ਜਿੰਨਾ ਚ ਪਹਿਲਾਂ ਹਿਊਮਨ ਰਾਈਟਸ ਦੇ ਵਿੱਚ ਉਹ ਕੰਮ ਕਰਦਾ ਰਿਹਾ ਉੱਥੋਂ ਵੀ ਉਹ ਬੰਦਾ ਕਿਉਂ ਛੱਡ ਕੇ ਪਾਸੇ ਹੋ ਜਾਂਦਾ ਕਿਉਂਕਿ ਉਹ ਬੰਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ 84 ਤੋਂ ਬਾਅਦ ਹੋਣ ਵਾਲੇ ਕਤਲੇਆਮ ਤੇ ਜਿਹੜੇ ਕੀ ਹਿੰਦੂ ਭਰਾਮਾਂ ਦੇ ਕਤਲ ਹੁੰਦੇ ਸੀ ਉਹਦਾ ਵਿਰੋਧ ਕਰਦਾ ਸੀ ਤੇ ਉਹ ਸਮੇਂ ਜਿਹੜਾ ਮਾਹੌਲ ਜੂ ਦੇ ਵਿੱਚ ਉਹ ਬੋਲਣ ਵਾਲੇ ਤੇ ਖਿਲਾਫ ਉਹਦੀ ਆਪਦੀ ਜਥੇਬੰਦੀ ਕਹਿੰਦੀ ਸੀ ਵੀ ਚੁੱਪ ਕਰਕੇ ਰਹਿ ਪਰ ਉਹ ਚੁੱਪ ਨਹੀਂ ਕਰਿਆ ਉਹਨਾਂ ਟਾਈਮਾਂ 'ਚ ਉਹ ਬਾਬੇ ਨਾਨਕ ਦੇ ਫਲਸਫੇ ਦੇ ਚੱਲਦਾ ਹੋਇਆ ਬੋਲਦਾ ਰਿਹਾ ਕੌੜੇ ਸ਼ਬਦ ਜ਼ਰੂਰ ਬੋਲਦਾ ਮੈਂ ਕਹਿੰਦਾ ਸਾਡੇ ਬਾਰੇ ਬੜੇ ਕੌੜੇ ਸ਼ਬਦ ਉਹਨੇ ਬੋਲੇ ਆ ਤੇ ਉਹਦੀ ਆਲੋਚਨਾ ਜਿਹੜੀ ਹੁੰਦੀ ਆ ਉਹ ਕਈ ਵਾਰੀ ਮਿਆਰ ਤੋਂ ਵੀ ਪਾਸੇ ਚ ਲਈ ਜਾਂਦੀ ਆ ਪਰ ਮੈਂ ਕਹਿੰਦਾ ਜਿਹੜਾ ਫਿਰਕਾ ਪ੍ਰਾਤੀ ਦੇ ਧਾਰਮਿਕ ਭਾਵਨਾਵਾਂ ਮਾ ਪੜਕਾਉਂਦਾ ਉਹ ਤੇ ਕਸੂਰ ਦੱਸਿਆ ਜਾ ਰਿਹਾ ਉਹਦਾ ਇੱਕ ਪਰਸੈਂਟ ਵੀ ਜ਼ਿੰਮੇਵਾਰ ਨਹੀਂ ਹੋ ਸਕਦਾ ਜੋ ਧਰਮਿਕ ਕੱਟੜਤਾ ਦੇ ਖਿਲਾਫ ਸਭ ਤੋਂ ਵੱਧ ਬੋਲਣ ਵਾਲਾ ਬੰਦਾ ਤੇ ਉਹ ਅਕਸਰ ਕਹਿੰਦਾ ਕਿ ਅਸੀਂ ਸੁਣਦੇ ਹਾਂ ਉਹ ਕਹਿੰਦਾ ਕਿ ਸਾਡੇ ਗੁਰੂ ਮੁਗਲ ਕੀ ਆ ਜਿਹੜੇ ਬਾਦਸ਼ਾਹ ਸੀ ਉਹਨਾਂ ਦੀ ਧੱਕੇਸ਼ਾਹੀਆਂ ਦੇ ਖਿਲਾਫ ਲੜੇ ਦੀ ਨਾ ਕਿ ਮੁਸਲਮਾਨਾਂ ਖਿਲਾਫ ਲੜੇ ਦੀ ਸਾਡੇ ਗੁਰੂ ਸਾਹਿਬ ਜੇ ਪਹਾੜੀ ਰਾਜਿਆਂ ਖਿਲਾਫ ਲੜੇ ਸੀ ਤਾਂ ਉਹ ਹਿੰਦੂਆਂ ਖਿਲਾਫ ਨਹੀਂ ਲੜੇ ਪਹਾੜੀ ਰਾਜਿਆਂ ਦੇ ਜ਼ਬਰ ਜ਼ੁਲਮ ਦੇ ਖਿਲਾਫ ਲੜੇ ਸੀ ਤੇ ਇਹ ਸਰਕਾਰ ਇਸ ਗੱਲ ਤੋਂ ਪੱਲਾ ਝਾੜਨ ਦੀ ਕੋਸ਼ਿਸ਼ ਕਰੂ ਦਾ ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਤੋਂ ਜਦੋਂ ਪੁੱਛਿਆ ਜਾ ਰਿਹਾ ਤਾਂ ਪੁਲਿਸ ਅਧਿਕਾਰੀ ਕੀ ਕਹਿੰਦੇ ਉਹ ਦਿਖਾਈ ਦਿੰਦੇ ਆ ਉਹ ਇਹੀ ਕਹਿੰ ਹਾਈ ਪ੍ਰੋਫਾਈਲ ਕੇਸ ਦਾ ਮਤਲਬ ਕੀ ਉਹ ਉਤਲੇ ਬੰਦੇ ਸ਼ਾਮਲ ਨੇ ਤੇ ਇਹਨਾਂ ਦੇ ਉੱਤੇ ਕੌਣ ਬੈਠੇ ਆ ਸਿਆਸੀ ਲੋਕ ਹੀ ਬੈਠੇ ਆ ਇਸ ਕਰਕੇ ਦਾ ਜਵਾਬ ਸਰਕਾਰ ਨੂੰ ਦੇਣਾ ਪਊ ਤੇ ਸਿਆਸੀ ਟਿੱਪਣੀ ਦਾ ਜਵਾਬ ਮੈਂ ਕਹਿੰਦਾ ਸਿਆਸਤੀ ਦੇ ਮਕੇ ਦੇਵੀ ਤਾਂ ਚੰਗਾ ਰਹਿੰਦਾ ਜੇ ਪੋਸਤਾਂ ਡੰਡਾ ਦੇਊਗਾ ਅਵਰੇ ਤਾਨਾਸ਼ਾਹੀ ਹੁੰਦੀ ਆ ਇੱਕ ਸੋਚਣ ਵਾਲੀ ਗੱਲ ਆ ਕਿ ਐਡੇ ਦਿਵੰਗ ਜਿਹੜਾ ਕੀ ਆ ਬੰਦਾ ਆਪਦੀ ਗੱਲ ਕਰੱਖਣ ਦੀ ਜ਼ਰੂਰਤ ਰੱਖਦਾ ਪੰਜਾਬ 'ਚ ਇਕੱਲਾ ਵਾਹੀਤ ਬੰਦਾ ਉਹ ਬੰਦੇ ਨੂੰ ਜਦੋਂ ਕੀ ਹੈ ਪੁਲਿਸ ਇਹਨਾਂ ਪਛਾਣ ਦਿੱਤ ਕਰ ਸਕਦੀ ਆ ਸਰਕਾਰ ਕੋਈ ਧੱਕਾ ਕਰਾ ਸਕਦੀ ਆ ਤਾਂ ਆਮ ਬੰਦੇ ਦੀ ਪੰਜਾਬ ਦੇ ਵਿੱਚ ਹੁਣ ਪੁੱਗਦ ਕੀ ਰਹੂਗੀ ਦੂਜੀ ਗੱਲ ਨੂੰ ਫੜ ਕੌਣ ਰਿਹਾ ਸੀਆਈਏ ਸਟਾਫ ਵੱਲੋਂ ਫੜਿਆ ਜਾ ਰਿਹਾ ਜਿਹੜਾ ਪੰਜਾਬ ਚ ਅਕਸਰ ਪ੍ਰਚਲਿਤ ਆ ਕਿਉਂਕਿ ਹੀਨਰਸ ਕ੍ਰਾਈਮ ਵਾਸਤੇ ਕੀ ਉਹਨੂੰ ਇਨਵੈਸਟੀਗੇਸ਼ਨ ਕਰਨ ਵਾਸਤੇ ਲਿਆਂਦਾ ਜਾਂਦਾ ਤੇ ਜਿਹੜਾ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਨ ਖਾਤਰ ਹੀ ਜਾਣਿਆ ਜਾਂਦਾ ਕਿ ਟੌਰਚਰ ਕਰਕੇ ਉਹ ਲੋਕਾਂ ਤੋਂ ਕੀ ਹੈ ਸੱਚ ਅਗਲਾਉਂਦੇ ਆ ਜਰ ਜਿਹੜੇ ਬੰਦੇ ਤੇ ਇੱਕ ਮੈਂ ਕਹਣਾ ਕਿ ਪਰਚਾ ਆਈਟੀ ਐਕਟ ਦਾ ਪਰਚਾ ਦਰਜ ਹੋਇਆ ਵਿਆ ਉਹ ਬੰਦੇ ਖਿਲਾਫ ਕੀ ਹੈ ਸੀਆਈਏ ਸਟ ਇੱਕ ਅਧਿਕਾਰੀ ਨੂੰ ਜਾ ਕੇ ਅਰੈਸਟ ਕਰਨਾ ਕਿੱਥੋਂ ਤੱਕ ਜਾਏਗਾ ਇਹ ਨਵੇਂ ਕਾਨੂੰਨਾਂ ਦੇ ਤਹਿਤ 196 ਤੇ 299 ਦੇ ਤਹਿਤ ਅਰਚਾ ਦਰਜ ਕੀਤਾ ਗਿਆ ਜਿਹੜਾ ਜਿਵੇਂ 259 ਭਾਰਮਿਕ ਭਾਵਨਾਵਾਂ ਪੜਕਾਉਣ ਦਾ ਬਾਕੀ ਕੇਸ ਪਾਇਆ ਜਾਂਦਾ ਸੀ ਤੇ ਦੋ ਫਿਰਕਿਆਂ ਦੇ ਵਿੱਚ ਆਪਸੀ ਫੁੱਟ ਪਵਾ ਕੇ ਉਹਨਾਂ ਨੂੰ ਇੱਕ ਦੂਜੇ ਨਾਲ ਲੜਨ ਵਾਸਤੇ ਕਹਿੰਦੇ ਇੱਕ ਸੌਂਡ ਦਾ ਪਰਚਾ ਹੁੰਦਾ ਜਿਹੜਾ ਉਹ ਪਰਚਾ ਉਹਦੇ ਤੇ ਪਾਇਆ ਗਿਆ ਇਸ ਅਣਐਲਾਨੀ ਐਮਰਜੈਂਸੀ ਦੇ ਵਿੱਚ ਬੋਲਣ ਵਾਲੇ ਦਾ ਸਾਥ ਦਿਓ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਤੇ ਪੁਲਸ ਰਾਜ ਜਿਹਦਾ ਦਰਦ ਸਭ ਤੋਂ ਵੱਧ ਪੰਜਾਬ ਨੇ ਹੰਡਾਇਆ ਉਹ ਪੁਲਸ ਰਾਜ ਦੇ ਖਿਲਾਫ ਡਟ ਕੇ ਬੋਲਣ ਦੀ ਜ਼ੁਰਤ ਵੀ ਰੱਖਿਓ ਨਹੀਂ ਰੱਖਦੇ ਜ਼ਰੂਰਤ ਤਾਂ ਜਿਹੜੇ ਬੋਲ ਰਹੇ ਆ ਉਹਨਾਂ ਦੀ ਗੱਲ ਨੂੰ ਅੱਗੇ ਸ਼ੇਅਰ ਹੀ ਕਰ ਦਿਓ ਮੇਰਾ ਮਤਲਬ ਲੜਨ ਲਿਖਣ ਬੋਲਣ ਵਾਲਾਂ ਦੇ ਨਾਲ ਹੀ ਛੱਡ ਜੋ ਤਿਲਕ ਲਾਬੀ ਸਰਕਾਰ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਤੁਸੀਂ ਫ੍ਰੀडम ਆਫ ਸਪੀਚ ਦੀ ਖਾਤਰ ਲੜਨ ਵਾਲਾ ਜਿਹੜਾ ਸ਼ਖਸ ਸੀ ਜਿਹੜਾ ਝੰਡਾ ਬਰਦਾਸ਼ ਸੀ ਬੋਲਣ ਦੀ ਇਜਾਜ਼ਤ ਦੇ ਵਾਸਤੇ ਭਗਤ ਸਿੰਘ ਉਹਦੀ ਪੈੜ ਚ ਪੈੜ ਧਰਨ ਦਾ ਜੀ ਦਾਵਾ ਕਰਦੇ ਹੋਣਾ ਕਿਉਂਕਿ ਸੁਪਰੀਮੋ ਵੀ ਪਰਸੋ ਬੋਲਦਾ ਹੋਇਆ ਭਗਤ ਸਿੰਘ ਦੀਆਂ ਕੀਤੀਆਂ ਹੋਈਆਂ ਗੱਲਾਂ ਨੂੰ ਬਾਰ-ਬਾਰ ਕੋਟ ਕਰ ਰਿਹਾ ਕਿ ਉਹਨਾਂ ਦੇ ਜੋ ਜੇਲ੍ਹ ਡੈਰੀ ਦੇ ਵਿੱਚੋਂ ਤਾਂ ਫਿਰ ਲੋਕਾਂ ਦੀ ਆਵਾਜ਼ ਦਬਾਉਣ ਨਾਲੋਂ ਮੈਂ ਇੱਕੋ ਗੱਲ ਕਹਿਣਾ ਕਿ ਸਿਆਸੀ ਟਿੱਪ ਨਹੀਂ ਜਾਂ ਸਿਆਸੀ ਚੋਟ ਦਾ ਜਵਾਬ ਫਿਰ ਸਿਆਸਤ ਦੇ ਤਰੀਕੇ ਨਾਲ ਜੇ ਤੁਹਾਡੇ ਕੋਲ ਹੈਗਾ ਤਾਂ ਦਿਓ ਮੈਂ ਫਿਰ ਇਨਕਲਾਬ ਜਿੰਦਾਬਾਦ ਦੇ ਨਾਅਰੇ ਨੂੰ ਬਦਨਾਮ ਨਾ ਕਰੋ